ਗੱਲ ਕਰਾਂਗੇ Hania Aamir ਦੀ, ਜਿਸ ਦੀ ਫਿਲਮ ਦਾ ਅਸੀਂ ਖੂਬ ਜ਼ਿਕਰ ਸੁਣਿਆ ਸੀਗਾ ਕਿ Diljit Dosanjh ਦੀ ਆਉਣ ਵਾਲੀ ਫਿਲਮ ਦੇ ਵਿੱਚ Hania Aamir ਜੋ ਹੈ ਲੀਡ ਤੇ ਕੰਮ ਕਰਦੀ ਹੋਈ ਨਜ਼ਰ ਆ ਸਕਦੀ ਹੈ। ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਪੋਸਟਾਂ ਵਾਇਰਲ ਹੋਈਆਂ ਸੀ, ਕਿਉਂਕਿ ਰਾਖੀ ਸਾਵੰਤ ਜੋ ਹੈ ਜਦੋਂ ਪਾਕਿਸਤਾਨ ਪਹੁੰਚੀ ਤਾਂ ਉਹਨੇ ਵੀ ਸਭ ਤੋਂ ਪਹਿਲਾਂ ਹੀ ਲਿਖਿਆ ਕਿ ਹਾਨੀਆ ਮੈਂ ਆਪਸੇ ਮਿਲਨੇ ਆਈ ਹੂੰ। ਸੋ ਹਾਨੀਆ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਸਰਗਰਮ ਹੈ, ਜਿੱਦਾਂ ਸਭ ਨੂੰ ਪਤਾ ਹੈ ਕਿ ਇੱਕ ਚੰਗੀ ਯੂਟਿਊਬਰ ਹੈ, ਇਨਫਲੂਐਂਸਰ ਹੈ, ਮਾਡਲ ਹੈ ਔਰ ਐਕਟਰੈਸ ਹੈ। ਔਰ ਹਾਨੀਆ ਦੀਆਂ ਇਹਨਾਂ ਪੋਸਟਾਂ ਨੂੰ ਦੇਖਣ ਤੋਂ ਬਾਅਦ ਰਾਖੀ ਸਾਵੰਤ ਨੇ ਉੱਥੇ ਪਹੁੰਚਦਿਆਂ ਹੀ ਸਭ ਤੋਂ ਪਹਿਲਾਂ ਇਹ ਕਿਹਾ ਕਿ ਮੈਂ ਤੁਹਾਨੂੰ ਮਿਲਣ ਦੇ ਲਈ ਆਈ ਹਾਂ। ਸੋ ਹੁਣ ਫਿਲਮ ਨੂੰ ਬੈਨ ਕਰਨ ਦੀ ਜਾਂ ਫਿਰ ਫਿਲਮ ਨੂੰ ਨਾ ਹੀ ਸ਼ੂਟ ਕਰਨ ਦਾ ਜੋ ਹੈ ਫੈਨਸ ਲੋਕ ਆਪਣੇ ਇੰਡੀਅਨ ਮੰਗ ਕਰ ਰਹੇ ਨੇ ਕਿ ਪਾਕਿਸਤਾਨ ਦੀ ਕੋਈ ਵੀ ਫਿਲਮ ਜੋ ਹੈ ਇੱਧਰ ਨਹੀਂ ਚੱਲਣੀ ਚਾਹੀਦੀ ਜਾਂ ਕੋਈ ਵੀ ਅਦਾਕਾਰ ਜੋ ਹੈ ਇੱਧਰ ਨਹੀਂ ਚੱਲਣਾ ਚਾਹੀਦਾ। Hania Aamir ਕੌਣ ਹੈ, ਉਹਦੇ ਬਾਰੇ ਤੁਹਾਨੂੰ ਦੱਸ ਦਿੰਦੇ ਹਾਂ। ਯੂਟਿਊਬਰ, ਮਾਡਲ, ਇਨਫਲੂਐਂਸਰ ਔਰ ਚੰਗੀ ਐਕਟਰੈਸ ਹੈ, ਜਿਸਨੇ ਉਰਦੂ ਟੈਲੀਵਿਜ਼ਨ ਦੇ ਵਿੱਚ ਵੀ ਕੰਮ ਕੀਤਾ ਹੈ ਔਰ ਉਸਨੇ ਆਪਣੇ ਕਰੀਅਰ ਦੀ ਸ਼ੁਰੂਆਤ ਜੋ ਹੈ ਕਾਮੇਡੀ ਫਿਲਮ ਜਨਾਨ ਤੋਂ ਕੀਤੀ ਸੀਗੀ ਔਰ ਉਸਨੇ ਆਪਣੇ ਟੈਲੀਵਿਜ਼ਨ ਦੇ ਵਿੱਚ ਡੈਬਿਊ ਜੋ ਕੀਤਾ ਤਿਤਲੀ ਦੇ ਨਾਲ ਕੀਤਾ ਦੋ ਹਜ਼ਾਰ ਸਤਾਰਾਂ ਦੇ ਵਿੱਚ। ਔਰ ਉਸ ਤੋਂ ਬਾਅਦ ਤੁਹਾਨੂੰ ਦੱਸ ਦਿੰਦੇ ਰੋਮਾਂਟਿਕ ਡਰਾਮਾ ਆਨਾ ਦੇ ਵਿੱਚ ਉਹ ਨਜ਼ਰ ਆਈ। ਉਸ ਤੋਂ ਬਾਅਦ ਕਾਮੇਡੀ ਫਿਲਮ ਨਾਮਾਲੂਮ ਅਫਰਾਦ ਉਸ ਦੇ ਵਿੱਚ ਨਜ਼ਰ ਆਈ ਔਰ ਉਸ ਤੋਂ ਬਾਅਦ ਉਸਨੇ ਪਰਵਾਜ਼ ਹੈ ਜੁਨੂਨ ਇਸ ਦੇ ਵਿੱਚ, ਇਸ਼ਕਿਆ, ਫਿਰ ਮੇਰਾ ਹਮਸਫਰ, ਕਭੀ ਕਭੀ ਮੈਂ ਕਭੀ ਕਭੀ ਮੈਂ ਕਭੀ ਤੁਮ ਇਸ ਦੇ ਵਿੱਚ ਵੀ ਉਸਨੇ ਕੰਮ ਕੀਤਾ। ਫਿਰ Lux Style Award for the best T V, ਯਾਨੀ ਕਿ ਐਡਵਰਟੀਜ਼ਮੈਂਟਸ ਦੇ ਵਿੱਚ ਵੀ ਅਸੀਂ ਹਾਨੀਆ ਨੂੰ ਜੋ ਹੈ ਫੀਚਰ ਹੁੰਦਾ ਦੇਖ ਚੁੱਕੇ ਹਾਂ। ਇਸ ਤੋਂ ਇਲਾਵਾ ਅਗਰ ਗੱਲ ਕਰੀਏ ਹਾਨੀਆ ਦੀ ਤਾਂ ਹਾਨੀਆ ਜੋ ਹੈ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਸਰਗਰਮ ਹੈ, ਉਹ ਆਪਣੀ ਕਿਊਟਨੈਸ ਦੇ ਨਾਲ ਵਾਇਰਲ ਹੈ ਸੋਸ਼ਲ ਮੀਡੀਆ ਤੇ ਔਰ ਲੋਕ ਜੋ ਨੇ ਹਾਨੀਆ ਨੂੰ ਪਸੰਦ ਕਰਦੇ ਨੇ। ਪਰ ਹੁਣ ਅਫਸੋਸ ਇੰਡੀਆ ਦੇ ਵਿੱਚ ਉਸਦੀ ਕੋਈ ਵੀ ਫਿਲਮ ਜੋ ਹੈ ਰਿਲੀਜ਼ ਨਹੀਂ ਹੋਵੇਗੀ, ਹਾਲਾਂਕਿ ਸ਼ੂਟ ਹੀ ਨਹੀਂ ਹੋਵੇਗੀ। ਤੇ ਦਿਲਜੀਤ ਦੇ ਨਾਲ ਜੋ ਉਹਨਾਂ ਦੀ ਫਿਲਮ ਆਉਣ ਵਾਲੀ ਸੀ ਉਸ ਨੂੰ ਲੈ ਕੇ ਵੀ ਜੋ ਹੈ ਖੂਬ ਚਰਚਾਵਾਂ ਹੋ ਰਹੀਆਂ ਨੇ ਸੋਸ਼ਲ ਮੀਡੀਆ ਤੇ। ਬੈਨ ਕਰਨ ਦੀ ਮੰਗ ਕੀਤੀ ਗਈ ਹੈ, ਕੋਈ ਵੀ Pakistani Artist ਜੋ ਹੈ ਇੰਡੀਆ ਦੇ ਵਿੱਚ ਨਹੀਂ ਚੱਲੇਗਾ। ਔਰ ਉੱਨੀ ਸੌ ਸਤਾਨਵੇਂ ਬੋਰਨ ਹਾਨੀਆ ਬਾਰਾਂ ਫਰਵਰੀ ਦੀ ਬੋਰਨ ਹੈ ਔਰ ਖੂਬ ਪੈਸਾ ਛਾਪ ਰਹੀ ਹੈ, ਖੂਬ ਇੰਜੋਏ ਕਰ ਰਹੀ ਹੈ, ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕਰ ਰਹੀ ਹੈ। ਔਰ ਸੋਸ਼ਲ ਮੀਡੀਆ 'ਤੇ ਅਗਰ ਤੁਸੀਂ ਹਾਨੀਆ ਦੀਆਂ ਵੀਡੀਓਜ਼ ਦੇਖੋਗੇ ਤਾਂ ਹਾਨੀਆ ਆਪਣੀ ਬਿਊਟੀਫੁਲਨੈਸ ਔਰ ਆਪਣੀ ਬੋਲਡਨੈਸ ਦੇ ਕਰਕੇ ਵੀ ਚਰਚਾਵਾਂ 'ਚ ਹਮੇਸ਼ਾ ਰਹਿੰਦੀ ਹੈ। ਲੇਕਿਨ ਫਿਲਹਾਲ ਦੇ ਲਈ ਉਹ ਇੰਡੀਆ ਦੇ ਵਿੱਚ ਕੰਮ ਨਹੀਂ ਕਰ ਸਕਦੀ, ਉਸਨੂੰ ਪਾਕਿਸਤਾਨ ਦੇ ਵਿੱਚ ਹੀ ਕੰਮ ਕਰਨਾ ਪਵੇਗਾ ਔਰ ਬਹੁਤ ਸਾਰੀਆਂ ਸੇਵਾਵਾਂ ਜਿਹੜੀਆਂ ਨੇ ਉਹ ਵੀ ਬੰਦ ਕਰ ਦਿੱਤੀਆਂ ਗਈਆਂ ਨੇ।